ਜਿਹੜੀ ਕਾਰ ਇੱਕ ਤੁਹਾਨੂੰ ਦਿਖਾ ਰਹੇ ਹਾਂ ਕਿ ਕਾਰ ਇਸ Garhshankar nawanshahr ਰੋਡ ਤੇ ਪਿੰਡ ਦਾਰਾਪੁਰ ਦੇ ਨਜ਼ਦੀਕ ਡੂੰਘੇ ਖਤਾਨਾਂ ਵੱਲ ਨੂੰ ਡਿੱਗ ਗਈ ਸੀ।
ਮਤਲਬ ਲੰਘਣਾ ਹੀ ਮੁਸ਼ਕਲ ਹੈ। ਕੱਲ੍ਹ ਵੀ ਉੱਥੇ ਇੱਕ ਔਰਤ ਮੋਟਰਸਾਈਕਲ ਤੋਂ ਬੱਸ ਵੱਜੀ ਉਹਦੇ ਵਿੱਚ ਤੋਂ ਡਿੱਗ ਪਏ, ਉਹਨਾਂ ਨੂੰ ਜਾ ਕੇ ਚੱਕਿਆ, ਪਾਣੀ ਪਿਲਾਇਆ, ਪਤਾ ਨਹੀਂ ਕਿੰਨੀ ਕੁ ਸੱਟ ਵੱਜੀ, ਕਾਰ 'ਚ ਬਿਠਾ ਕੇ ਭੇਜ ਦਿੱਤੇ ਅਸੀਂ।
ਜਾਂਦਾ ਕਾਰਾਂ 'ਚ ਗੱਡੀਆਂ, ਹਾਈ ਸਸਪੈਂਸ਼ਨ ਵਾਲੀਆਂ ਗੱਡੀਆਂ, ਵੀਆਈਪੀ ਲੋਕ ਉਸ ਚੀਜ਼ ਨੂੰ ਨਹੀਂ ਸਮਝ ਸਕਦੇ ਕਿ ਉਹ ਉੱਥੋਂ ਜੇ ਟੁੱਟ ਡਿੱਗ ਜਾਵੇ ਕੋਈ ਦੋ ਪਹੀਆ ਵਾਹਨ ਚਾਲਕ ਤਾਂ ਉਹਨਾਂ ਦੀ ਕਿੰਨੀ ਸੱਟ ਲੱਗਦੀ ਆ।
ਮੰਗ ਕਰਦਾ ਹਾਂ ਕਿ ਜੀ ਜਿਹੜੀ ਇਹ ਨਵਾਂਸ਼ਹਿਰ ਰੋਡ ਆ, ਇਹ 4 ਲੇਨ ਹੋਣਾ ਚਾਹੀਦਾ ਆ, ਇਹਦੇ ਵਿੱਚ ਡਿਵਾਈਡਰ ਲੱਗਣੇ ਚਾਹੀਦੇ ਆ, ਇਹਦੇ ਵਿੱਚ ਲਾਈਟਾਂ ਲੱਗਣੀਆਂ ਚਾਹੀਦੀਆਂ ਆ ਤੇ ਰੋਡ ਤੇ ਇੱਕ ਐਂਬੂਲੈਂਸ ਜ਼ਰੂਰ ਖੜੀ ਹੋਣੀ ਚਾਹੀਦੀ ਆ।
ਤੇ ਬਾਂਹ ਟੁੱਟ ਗਈ ਦੇਖ ਕੇ ਮੇਰੀ ਸਕੂਟਰੀ ਤੋਂ। ਮੇਰੇ ਕੋਲ ਸਾਰਾ ਸੰਦ ਆ, ਸਭ ਕੁਝ ਹੈਗਾ। ਉਹ ਦਰਦ ਮੇਰਾ ਕੋਈ ਮੁੰਡਾ ਨਹੀਂ, ਮੈਂ ਵੀ ਗੁੱਡੀਆਂ ਹੀ ਆ, ਮੈਂ ਇਕੱਲਾ ਹੀ ਬੰਦਾ ਆ। ਮੇਰਾ ਸੰਦ ਚਲਾਉਣ ਵਾਲਾ ਕੋਈ ਟਰੈਕਟਰ।
ਜੋ ਅਸੀਂ ਬਹੁਤ ਕੀਮਤੀ ਜਾਨਾਂ ਇਸ ਰੋਡ ਤੇ ਬਚਾਈਆਂ, ਪਰ ਜੋ ਪੰਜਾਬ ਸਰਕਾਰ ਹੈ ਉਹਦੇ ਜੂੰ ਨਹੀਂ ਸਰਕ ਰਹੀ ਹੈ ਜੀ। ਰੋਜ਼ ਹਾਦਸੇ ਵਾਪਰਦੇ ਨੇ, ਅੱਜ ਵੀ ਰਾਤੀ ਹਾਦਸਾ ਵਾਪਰਿਆ।
ਸੁਰੱਖਿਆ ਸੁਧਾਰਨ ਦੇ ਲਈ ਦੋਨਾਂ ਪਾਸੇ ਤੇ ਸੜਕ ਦੇ 11-11 ਫੁੱਟ ਸੜਕ ਚੌੜੀ ਕੀਤੀ ਜਾਵੇ, ਦੋ ਦੋ ਕਰਮ ਘੱਟੋ ਘੱਟ ਹੋਵੇ, ਉਸੇ ਨਾਲ ਹੀ ਤਿੰਨ ਤਿੰਨ ਕਰਮ ਦੇ ਘੱਟੋ ਘੱਟ ਬਰਮ ਬਣਾਏ ਜਾਣ ਤਾਂ ਜੋ ਪੈਦਲ ਚੱਲਣ ਵਾਲੇ, ਕੋਈ ਦੋ ਪਹੀਆ ਵਾਹਨ ਤੇ ਚੱਲਣ ਵਾਲੇ ਜਾਂ ਕਿਤੇ ਖੁਦਾ ਨਾ ਖਾਸਤਾ ਕਿਸੇ ਦੀ ਕੋਈ ਗੱਡੀ ਖਰਾਬ ਹੋ ਜਾਂਦੀ, ਉਹ ਰੋਕਣ ਵਾਸਤੇ ਸਾਈਡ ਤੇ ਜਗ੍ਹਾ ਬਣੀ ਹੋਵੇ।
ਪਾਲੇ ਜੀ ਹਜੇ ਗੜ੍ਹਸ਼ੰਕਰ ਤੋਂ 1 ਕਿਲੋਮੀਟਰ ਹੀ ਦੂਰ ਗਏ ਤਾਂ ਜੀ, ਸੜਕ ਦੀ ਇੰਨੀ ਮਾੜੀ ਹਾਲਤ ਹੈ ਜੀ, ਸਾਡੇ ਮੋਟਰਸਾਈਕਲ 'ਚ ਪਤਾ ਨਹੀਂ ਕੀ ਵੱਜਾ ਚੈਨ ਦੇ ਵਿੱਚ, ਜਾਣੀ ਚੈਨ ਟੁੱਟ ਗਈ ਆ।
ਮੇਰੇ ਨਾਲ ਨੇ ਗੌਰਵ ਕ੍ਰੇਨ ਤੋਂ ਕੁਲਵੰਤ ਸਿੰਘ ਜੀ, ਇਹ ਗੱਡੀ ਦੇ ਚਾਲਕ ਨੇ ਤੇ ਅੱਜ ਇਹ ਜਿਹੜੀ ਕਾਰ ਇੱਕ ਤੁਹਾਨੂੰ ਦਿਖਾ ਰਹੇ ਹਾਂ ਕਿ ਕਾਰ ਇਸ Garhshankar nawanshahr ਰੋਡ ਤੇ ਪਿੰਡ ਦਾਰਾਪੁਰ ਦੇ ਨਜ਼ਦੀਕ ਡੂੰਘੇ ਖਤਾਨਾਂ ਵੱਲ ਨੂੰ ਡਿੱਗ ਗਈ ਸੀ।
ਡਰਾਈਵਰ।
ਜਦ ਪਤਾ ਕੀਤਾ ਤਾਂ ਇਹਨਾਂ ਨੇ ਦੱਸਿਆ ਕਿ ਇਹ ਕਾਰ ਰਾਤ ਚਾਲਕ, ਇਸ ਕਾਰ ਦਾ ਚਾਲਕ ਹੋ ਸਕਦਾ ਕਿ ਟੋਇਆ ਤੋਂ ਬਚਾਉਂਦਾ ਬਚਾਉਂਦਾ ਹੇਠਾਂ ਗੱਡੀ ਸਿੱਟ ਲਈ ਆ ਤੇ ਅੱਜ ਇਹ ਗੱਡੀ ਦਾ ਵੀ ਨੁਕਸਾਨ ਹੋਇਆ ਵਾ ਤੇ ਹੁਣ ਇਹ ਕ੍ਰੇਨ ਨਵਾਂਸ਼ਹਿਰ ਤੋਂ ਮੰਗਾਈ ਆ, ਨਾਲ ਵਰਕਸ਼ਾਪ ਤੋਂ ਵੀ ਬੰਦੇ ਆਏ ਨੇ। ਤੇ ਦੱਸਿਓ ਕੁਲਵੰਤ ਜੀ, ਕੀ ਹੋਇਆ ਸੀਗਾ ਇਹਦੇ?
ਇਹ ਜਾ ਰਿਹਾ ਸੀਗਾ ਜੀ ਰਾਤ ਦੇ ਉਹਨਾਂ ਦੇ ਦੱਸਣ ਦੇ ਮੁਤਾਬਕ, ਤੇ ਮਤਲਬ ਉਹਦੇ ਤੋਂ ਟੋਇਲ ਨੂੰ ਬਚਾਉਂਦੇ ਬਚਾਉਂਦੇ ਗੱਡੀ ਜਿਹੜੀ ਹੈ ਬੇਕੰਟਰੋਲ ਹੋ ਕੇ ਥੱਲੇ ਚਲੇ ਗਈ ਪੂਰੀ। ਤੇ ਬਾਕੀ ਦਾ ਸਾਰਾ ਬਚਾਅ ਵਾਲਾ, ਗੱਡੀ ਦਾ ਹੋਇਆ ਨੁਕਸਾਨ ਜ਼ਿਆਦਾ।
ਤੇ ਗੜ੍ਹਸ਼ੰਕਰ ਦਾ ਜਿਹੜਾ ਨਵਾਂਸ਼ਹਿਰ ਦਾ ਰੋਡ ਆ, ਇਹ 8-9 ਕਿਲੋਮੀਟਰ ਦਾ ਵੱਖ ਵਾ।
ਹਾਂਜੀ, ਹਾਂਜੀ, ਹਾਂਜੀ।
ਇਹਦੀ ਸੜਕ ਦੇ ਹਾਲਾਤ ਕਿਹੋ ਜਿਹੇ ਆ?
ਬਹੁਤ ਭੈੜੇ ਆ ਜੀ, ਬਹੁਤ ਜ਼ਿਆਦਾ ਗੰਦਾ ਸੜਕ ਹੋ ਗਈ ਆ।
ਕਿੰਨੇ ਚਿਰ ਤੋਂ ਇਹਦੇ ਹਾਲਾਤ ਇਦਾਂ ਦੇ ਬਣੇ ਹੋਏ ਆ?
ਇਹ ਤਾਂ ਮੇਰੇ ਹਿਸਾਬ ਨਾਲ ਜੀ 2 ਕੁ ਤਿੰਨ, 2.5-3 ਸਾਲ ਹੋ ਚੱਲੇ ਇਸ
2.5-3 ਸਾਲ ਤੋਂ ਇਸੇ ਤਰ੍ਹਾਂ ਦੇ ਹਾਲਾਤ ਆ।
ਹਾਂਜੀ, ਹਾਂਜੀ।
ਤੇ ਗੱਡੀਆਂ ਦਾ ਕਿੰਨਾ ਕੁ ਨੁਕਸਾਨ ਹੋ ਜਾਂਦਾ?
ਬਹੁਤ ਹੋ ਰਿਹਾ ਜੀ, ਬਹੁਤ ਹੋ ਰਿਹਾ ਨੁਕਸਾਨ।
ਤੇ ਸੜਕਾਂ ਦੇ ਨਾਲ ਜਿਹੜੇ ਖਤਾਨ ਆ, ਉਹਨਾਂ ਦੀ ਕੀ ਹਾਲਤ ਹੈ ਜੀ?
ਹਾਂਜੀ, ਹਾਂਜੀ,
ਸੜਕ ਦੇ ਨਾਲ ਨਾਲ ਜਿਹੜੇ
ਦੇਖੋ 8-9 ਫੁੱਟ ਥੱਲੇ ਜਾ ਕੇ ਗੱਡੀ ਡਿੱਗੀ ਹੈ ਜੀ।
ਠੀਕ ਆ।
ਤੇ ਉਹਦਾ ਬਚਾਅ ਹੋ ਗਿਆ, ਜੇ ਕਿ ਉਹ ਥੋੜੀ ਜਾ ਕੇ ਦਰਖਤ ਤੇ ਲੱਗ ਗਈ ਤਾਂ ਸਾਰੀ ਖਤਮ ਹੋ ਜਾਣੀ ਗੱਡੀ।
ਤੇ ਇਸ ਸੜਕ ਦੇ ਉੱਪਰ ਕਿਉਂਕਿ ਤੁਸੀਂ ਅਕਸਰ ਆਉਂਦੇ ਜਾਂਦੇ ਰਹਿੰਦੇ, ਕਿ ਟ੍ਰੈਫਿਕ ਕਿੰਨਾ ਕੁ ਰਹਿੰਦਾ ਜੀ?
ਟ੍ਰੈਫਿਕ ਬਹੁਤ ਹੈ ਜੀ, ਰਾਤ ਨੂੰ ਟਿੱਪਰ ਵਗੈਰਾ ਸਭ ਕੁਝ ਚੱਲਦੇ ਇੱਥੇ ਇਸ ਰੋਡ ਤੇ, ਬੜੀ ਟ੍ਰੈਫਿਕ ਹੈ ਇੱਥੇ।
ਆਮ ਲੋਕਾਂ ਨੂੰ ਆਮ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਤੁਸੀਂ ਸੜਕ ਨੂੰ ਕਿੱਦਾਂ ਦੇਖਦੇ ਹੋ, ਸੜਕ ਦੀ ਜੋ ਹਾਲੇ ਤੱਕ ਦੇ ਰੱਖ ਰਖਾਓ ਇੱਥੇ?
ਹਾਂਜੀ, ਆਮ ਲੋਕਾਂ ਨੂੰ ਬੜੀ ਪਰੇਸ਼ਾਨੀ ਹੈ।
ਬਹੁਤ ਜ਼ਿਆਦਾ ਜੀ, ਲੋਕਾਂ ਦੀ ਜਾਨ ਵੀ ਜਾ ਰਹੀ ਹੈ। ਹੁਣ ਸਕੂਟਰ ਮੋਟਰਸਾਈਕਲ ਤੇ ਕੋਈ ਵੀ ਡਿੱਗ ਸਕਦਾ ਮਿੰਟ ਦੇ ਵਿੱਚ, ਡਿੱਗੇ ਵੀ ਆ, ਬਹੁਤ ਜ਼ਿਆਦਾ ਡਿੱਗੇ ਆ।
ਤੇ ਸੜਕ ਦੇ ਵਿੱਚ ਟੋਇਆਂ ਤੋਂ ਇਲਾਵਾ ਸੜਕ ਦਾ ਆਪ ਸਮਤਲ ਵੀ ਖਰਾਬ ਆ ਜੋ?
ਸਾਰਾ ਕੁਝ ਖਰਾਬ ਆ ਜੀ।
ਸਾਰਾ ਪਾਸੇ ਹੋ ਗਿਆ। ਸਾਈਡਾਂ ਤੇ ਜਿਹੜੇ ਬਰਮ ਆ, ਉਹਨਾਂ ਦੀ ਕੀ ਸਥਿਤੀ ਹੈ?
ਉਹ ਵੀ ਖਤਮ ਹੀ ਆ, ਸਭ ਦੇਖ ਰਿਹਾ ਸਾਹਮਣੇ।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਜੀ, thank you. ਅਸੀਂ ਖੜੇ ਹਾਂ ਗੜਸ਼ੰਕਰ ਤੋਂ ਨਵਾਂਸ਼ਹਿਰ ਜਾਣ ਵਾਲੀ ਸੜਕ ਤੇ। ਇਸ ਸੜਕ ਦੀ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਆ। ਆਏ ਦਿਨ ਕੋਈ ਨਾ ਕੋਈ ਫੋਨ ਆਉਂਦਾ ਰਹਿੰਦਾ ਵਾ। ਲੋਕ ਜਿਹੜੇ ਨਿੱਤ ਦੇ ਇਸ ਸੜਕ ਤੇ ਸਫ਼ਰ ਕਰਨ ਵਾਲੇ ਲੋਕ ਨੇ, ਉਹ ਦੱਸਦੇ ਕਿ ਸੜਕ ਦੀ ਹਾਲਤ ਬਹੁਤ ਮਾੜੀ ਆ। ਹਾਲਤ ਪਿਛਲੇ 2-3 ਸਾਲ ਤੋਂ ਇਸੇ ਤਰ੍ਹਾਂ ਬਣੀ ਹੋਈ ਹੈ। ਤੇ ਮੇਰੇ ਨਾਲ ਨੇ ਪਿੰਡ ਦਾਰਾਪੁਰ ਤੋਂ ਸਤਨਾਮ ਸਿੰਘ ਜੀ, ਰਿਟਾਇਰਡ ਨੇ, ਸੇਵਾ ਮੁਕਤ ਨੇ ਸੁਰੱਖਿਆ ਫੋਰਸ ਤੋਂ। ਤੇ ਕਿਸ ਤਰ੍ਹਾਂ ਦੇ ਹਾਲਾਤ ਆ ਜੀ ਸੜਕ ਦੇ?
ਹਾਲਾਤ ਤੇ ਬਹੁਤ ਖਰਾਬ ਨੇ ਜੀ, ਤੁਹਾਡੇ ਸਾਹਮਣੇ ਹੈ। ਸੜਕ ਪੂਰੀ ਇੰਨੀ ਖਰਾਬ ਆ ਕਿ ਮਤਲਬ ਲੰਘਣਾ ਹੀ ਮੁਸ਼ਕਲ ਹੈ। ਕੱਲ ਵੀ ਉੱਥੇ ਇੱਕ ਔਰਤ ਮੋਟਰਸਾਈਕਲ ਤੋਂ ਬੱਸ ਵੱਜੀ, ਉਹਦੇ ਵਿੱਚ ਤੋਂ ਡਿੱਗ ਪਏ, ਉਹਨਾਂ ਨੂੰ ਜਾ ਕੇ ਚੱਕਿਆ, ਪਾਣੀ ਪਿਲਾਇਆ, ਪਤਾ ਨਹੀਂ ਕਿੰਨੀ ਕੁ ਸੱਟ ਵੱਜੀ, ਕਾਰ 'ਚ ਬਿਠਾ ਕੇ ਭੇਜ ਦਿੱਤੇ ਅਸੀਂ।
ਉਹ ਗੱਲ ਹੈ ਕਿ ਇਹ ਜਿਹੜਾ ਗੜਸ਼ੰਕਰ ਦਾ ਨਵਾਂਸ਼ਹਿਰ ਰੋਡ ਆ, ਮੈਂ ਇਸ ਸੜਕ ਬਾਰੇ ਥੋੜੀ ਜਿਹੀ ਇਸ ਸੜਕ ਦੀ ਇੰਪੋਰਟੈਂਸ ਦੱਸਣਾ ਚਾਹੁੰਦਾ ਕਿ 9 ਕਿਲੋਮੀਟਰ ਦਾ ਇਹ ਪੈਂਡਾ ਵਾ ਜਿਹੜਾ ਕਿ ਗੜਸ਼ੰਕਰ ਤੋਂ ਨਵਾਂਸ਼ਹਿਰ ਦਾ ਔਰ ਡਿਸਟ੍ਰਿਕਟ ਹੈੱਡਕੁਆਟਰ ਆ। ਬਹੁਤੇ ਲੋਕ ਗੜਸ਼ੰਕਰ ਵਿੱਚ ਨਿੱਤ ਨਵਾਂਸ਼ਹਿਰ ਨੂੰ ਮੁਲਾਜ਼ਮ ਜਾਂਦੇ ਨੇ, ਉਹਨਾਂ ਦਾ ਆਣਾ ਜਾਣਾ ਲੱਗਾ ਰਹਿੰਦਾ ਵਾ, ਕਿਉਂਕਿ ਉਹਨਾਂ ਦੀ ਰਿਹਾਇਸ਼ ਸਾਡੇ ਇਲਾਕੇ ਵਿੱਚ ਹੈ ਤੇ ਜੌਬ ਉਹਨਾਂ ਦੀ ਉੱਥੇ ਆ। ਦੋ ਪਹੀਆ ਵਾਹਨ ਤੇ ਅਕਸਰ ਜਾਂਦੇ ਆਉਂਦੇ ਆ, ਦੇਰ ਸਵੇਰ ਜਾਂਦੇ ਆ। ਔਰ ਇਹ ਉਹ ਸੜਕ ਹੈ ਜਿੱਥੋਂ ਵੱਡੀ ਗਿਣਤੀ ਵਿੱਚ ਮਾਈਨਿੰਗ ਦੇ ਟਿੱਪਰ ਜਿਹੜੇ ਆ ਉਹ ਸਾਰੀ ਰਾਤ ਲੰਘਦੇ ਆ, ਕਿਉਂਕਿ ਗੜਸ਼ੰਕਰ ਸ਼ਹਿਰ ਅੰਦਰ ਨੋ ਐਂਟਰੀ ਹੋਣ ਕਰਕੇ ਪਹਿਲਾਂ ਤਾਂ ਸ਼ਾਮ ਨੂੰ ਪੂਰੀਆਂ ਲੰਬੀਆਂ ਕਤਾਰਾਂ ਇੱਥੇ ਖੜੀਆਂ ਰਹਿੰਦੀਆਂ ਇਸ ਸੜਕ ਦੇ ਉੱਪਰ, ਔਰ 8 ਵਜੇ ਤੋਂ ਬਾਅਦ ਉਹ ਐਂਟਰ ਕਰਦੇ ਆ। 8 ਵਜੇ ਤੋਂ ਪਹਿਲਾਂ ਸ਼ਾਮ ਨੂੰ ਵੈਸੇ ਹੀ ਖੜੇ ਰਹਿੰਦੇ ਆ, ਔਰ ਉੱਧਰ ਜਿਹੜੇ ਭਰੇ ਹੋਏ ਆਉਂਦੇ ਆ ਉਹ ਵੀ ਰਾਤ ਨੂੰ ਹੀ ਆਉਂਦੇ ਆ, ਉਹ ਵੀ ਸਾਰੀ ਰਾਤ ਇੱਥੋਂ ਲੰਘਦੇ ਰਹਿੰਦੇ। ਟਿੱਪਰਾਂ ਦਾ ਇਸ ਸੜਕ ਦੇ ਉੱਪਰ ਬਹੁਤ ਬੁਰੇ ਤਰੀਕੇ ਕਹਿ ਲਈਏ, ਜ਼ਬਰਦਸਤ ਤਰੀਕੇ ਇਸ ਸੜਕ ਦੇ ਉੱਪਰ ਕਬਜ਼ਾ ਵਾ। ਸੜਕ ਦੇ ਉੱਪਰ ਜਿੱਥੋਂ ਜਿੱਥੋਂ ਟਿੱਪਰ ਦੇ ਟਾਇਰ ਲੰਘਦੇ ਆ, ਉੱਥੋਂ ਉੱਥੋਂ ਘੱਟੋ ਘੱਟ 6 ਤੋਂ 8 ਇੰਚ, ਇਹ ਬਹੁਤ ਵੱਡਾ ਫਾਸਲਾ ਹੁੰਦਾ। ਇੱਕ ਸੜਕ ਪਾਰਟਿਕੂਲਰ ਟਾਇਰਾਂ ਜਿੰਨੀ 6 ਤੋਂ 8-8 ਇੰਚ ਥੱਲੇ ਬੈਠ ਜਾਵੇ, ਉੱਥੇ ਮੋਟਰਸਾਈਕਲ ਚਲਾਉਣ ਵਾਲਾ, ਸਕੂਟਰ ਚਲਾਉਣ ਵਾਲਾ, ਸਕੂਟਰੀ ਚਲਾਉਣ ਵਾਲਾ ਉਸ ਗੈਪ ਨੂੰ ਸਮਝ ਸਕਦਾ ਕਿ ਉਸ ਦਾ ਬੈਲੈਂਸ ਕਿਸ ਤਰ੍ਹਾਂ ਵਿਗੜ ਜਾਂਦਾ। ਕਾਰਾਂ 'ਚ ਗੱਡੀਆਂ, ਹਾਈ ਸਸਪੈਂਸ਼ਨ ਵਾਲੀਆਂ ਗੱਡੀਆਂ, VIP ਲੋਕ ਉਸ ਚੀਜ਼ ਨੂੰ ਨਹੀਂ ਸਮਝ ਸਕਦੇ ਕਿ ਉੱਥੋਂ ਜੇ ਡਿੱਗ ਜਾਵੇ ਕੋਈ ਦੋ ਪਹੀਆ ਵਾਹਨ ਚਾਲਕ ਤਾਂ ਉਹਨਾਂ ਦੀ ਕਿੰਨੀ ਸੱਟ ਲੱਗਦੀ ਆ। ਤੇ ਇੱਕ ਹੱਡੀਆਂ ਵਾਲੇ ਡਾਕਟਰ ਕੋਲ ਜੇਕਰ ਮਾਮੂਲੀ ਜਿਹੇ ਇਲਾਜ ਕਰਾਉਣ ਲਈ ਜਾਣਾ ਜਾਵੇ ਤਾਂ 20 ਤੋਂ 25,000 ਰੁਪਏ ਤੱਕ ਦਾ ਖਰਚਾ ਆ ਜਾਂਦਾ। ਗੱਡੀਆਂ ਵਾਲਿਆਂ ਨੂੰ ਇਹਨਾਂ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ, ਕਾਰਾਂ ਵਾਲਿਆਂ ਨੂੰ ਫਰਕ ਨਹੀਂ ਪੈਂਦਾ, ਪਰ ਦੋ ਪਹੀਆ ਵਾਹਨ ਚਾਲਕ ਨੂੰ ਇਸ ਚੀਜ਼ ਦਾ ਬਹੁਤ ਵੱਡਾ ਫਰਕ ਪੈਂਦਾ। ਇਸ ਦੇ ਨਾਲ ਹੀ ਗੜਸ਼ੰਕਰ ਦੇ ਆਮ ਲੋਕਾਂ ਲਈ ਇਹ ਸੜਕ ਕਿਉਂ ਮਹੱਤਵਪੂਰਨ ਹੈ ਕਿ ਗੜਸ਼ੰਕਰ ਸ਼ਹਿਰ ਵਿੱਚ ਕੋਈ ਵੀ ਸਿਹਤ ਪੱਖੋਂ ਇਹੋ ਜਿਹਾ ਹਸਪੀਟਲ ਨਹੀਂ ਹੈ ਜਿੱਥੇ ਕਿ ਉਹਨਾਂ ਨੂੰ ਮੁਕੰਮਲ ਤੌਰ ਤੇ ਸਿਹਤ ਸਹੂਲਤਾਂ ਮਿਲਦੀਆਂ ਹੋਣ। ਲੋਕਾਂ ਨੂੰ ਛੋਟੇ-ਛੋਟੇ ਆਪਣੇ ਟੈਸਟ ਕਰਾਉਣ ਲਈ, ਕਿਸੇ ਹਸਪੀਟਲ ਜਾਣ ਲਈ, ਦੇਰ ਸਵੇਰ ਜਾਣ ਲਈ ਨਵਾਂਸ਼ਹਿਰ ਵੱਲ ਨੂੰ ਰੁਖ ਕਰਨਾ ਪੈਂਦਾ। MRI ਹੋਈ, CT scan ਹੋਈ, ਇਹੋ ਜਿਹੀ ਕੋਈ ਵੀ ਫੈਸਿਲਿਟੀ ਗੜਸ਼ੰਕਰ ਸ਼ਹਿਰ ਵਿੱਚ ਅੱਜ ਤੱਕ ਹੈ ਨਹੀਂ। ਸਰਕਾਰੀ ਹਸਪਤਾਲ ਦੇ ਅੰਦਰ ਤਿੰਨ ਟਾਂਕਿਆਂ ਤੋਂ ਵੱਧ ਦਾ ਕਿਸੇ ਨੂੰ ਫੱਟ ਲੱਗ ਜਾਵੇ ਤਾਂ ਉਸ ਨੂੰ ਰੈਫਰ ਕਰ ਦਿੱਤਾ ਜਾਂਦਾ ਨਵਾਂਸ਼ਹਿਰ, ਹੁਸ਼ਿਆਰਪੁਰ, ਚੰਡੀਗੜ੍ਹ। ਉਹ ਨਿੱਕੀ ਤੋਂ ਨਿੱਕੀ ਮੁੱਢਲੀ ਸਹਾਇਤਾ ਲੈਣ ਲਈ ਵੀ ਜੋ ਸਿਹਤ ਸਹੂਲਤਾਂ ਨਾਲ ਜੁੜੀ ਹੋ, ਉਹਨੂੰ ਨਵਾਂਸ਼ਹਿਰ ਨੂੰ ਰੁਖ ਕਰਨਾ ਪੈਂਦਾ।
ਇਸੇ ਸੜਕ ਤੇ ਜਾਂਦੇ ਆ। ਰਾਤ ਨੂੰ ਜੇ ਕਿਸੇ ਟਿੱਪਰ ਮਗਰ ਗੱਡੀ ਲੱਗ ਜਾਵੇ ਤਾਂ ਉਸ ਟਿੱਪਰ ਦੀ ਸਪੀਡ ਦੇ ਨਾਲ ਉਹਦੇ ਪਿੱਛੇ ਪਿੱਛੇ ਜਾਣਾ ਪੈਂਦਾ, ਕਿਉਂਕਿ ਇਸ ਸੜਕ ਦੀ ਜਿਹੜੀ ਚੌੜਾਈ ਆ ਉਹ ਉਨੀ ਉਨੀ ਹੈ ਕਿ ਦੋ ਸੜਕ ਗੱਡੀਆਂ ਬਰਾਬਰ ਬਰਾਬਰ ਚੱਲ ਸਕਦੀਆਂ। ਸਾਈਡਾਂ ਤੇ ਬਰਮਾਂ ਦੀ ਹਾਲਾਤ ਇਹ ਆ ਕਿ ਬਰਮ ਜਾਂ ਤਾਂ ਹੈ ਹੀ ਨਹੀਂ, ਜੇ ਹੈ ਤਾਂ ਉਹ ਬਿਲਕੁਲ 1 ਫੁੱਟ ਜਾਂ 6 ਇੰਚ ਤੱਕ ਹੋਣਗੇ, ਔਰ ਉਸੇ ਨਾਲ ਇੰਨੇ ਡੂੰਘੇ ਖਤਾਨ ਨੇ ਕਿ ਜੇ ਖੁਦਾ ਨਾ ਖਾਸਤਾ ਤੁਹਾਡੀ ਗੱਡੀ ਖਤਾਨਾਂ ਵੱਲੋਂ ਚੱਲ ਗਈ ਤਾਂ ਗੱਡੀ ਪਲਟ ਜਾਏਗੀ। ਉਸੇ ਅੱਜ ਵੀ ਇੱਕ ਗੱਡੀ ਇੱਥੇ ਪਲਟੀ ਆ। ਵੈਸੇ ਤਾਂ ਇੱਥੇ ਰੋਜ਼ ਦੇ ਕੰਮ ਆ, ਕੋਈ ਨਾ ਕੋਈ ਗੱਡੀ ਲੀਹੋਂ ਉਤਰ ਜਾਂਦੀ ਆ, ਔਰ ਸੜਕ ਤੇ ਥਾਂ ਥਾਂ ਟੋਏ, ਟੋਇਆਂ ਤੋਂ ਬਚਾਉਣ ਲਈ ਵਾਹਨ ਚਾਲਕ ਆਪਣੇ ਆਪ ਨੂੰ ਇੱਧਰ ਉੱਧਰ ਗੱਡੀ ਕਰਦਾ ਤੇ ਸਿੱਧਾ ਜਾ ਕੇ ਵਿੱਚ ਡਿੱਗ ਜਾਂਦਾ। ਸੋ ਲੋੜ ਹੈ ਸਰਕਾਰ ਨੂੰ ਇਸ ਪਾਸੇ ਧਿਆਨ ਦੇਵੇ ਤੇ ਜਲਦੀ ਤੋਂ ਜਲਦੀ ਇਸ ਸੜਕ ਦਾ ਨਿਰਮਾਣ ਕਰੇ। ਇਹਦੇ ਵਿੱਚ ਜਿਸ ਤਰ੍ਹਾਂ ਕਿ ਅਲੀਪੁਰ, ਸਿਕੰਦਰਪੁਰ, ਬਕਾਪੁਰ, ਬਸਿਆਲਾ, ਦੇਨੋਵਾਲ ਜਾਂ ਫਿਰ ਦਾਰਾਪੁਰ ਜਾਂ ਅੱਗੇ ਬੋਰੇ ਹੋਰ ਪਿੰਡ ਹੈਗੇ ਨੇ, ਰਸੂਲਪੁਰ ਹੈ, ਇਹ ਸਾਰੇ ਪਿੰਡਾਂ ਦੇ ਲੋਕ ਇੱਥੋਂ ਅਕਸਰ ਨਵਾਂਸ਼ਹਿਰ ਨੂੰ ਆਉਂਦੇ ਜਾਂਦੇ ਆ। ਬੜੇ ਲੰਬੇ ਚੌੜੇ ਇੱਥੇ ਧਰਨੇ ਲੱਗੇ ਸੀਗੇ। ਇਸ ਦੇ ਨਾਲ ਹੀ ਇਹਨਾਂ ਲੋਕਾਂ ਨੂੰ ਨਵਾਂਸ਼ਹਿਰ ਜਾਣਾ ਇਸ ਤਰ੍ਹਾਂ ਵਾ ਜਿਸ ਤਰ੍ਹਾਂ ਕਿ ਆਪਣੀ ਕਿਸੇ ਲੋਕਲ ਮੰਡੀ 'ਚ ਜਾਣਾ ਹੁੰਦਾ। ਇਹਨਾਂ ਪਿੰਡਾਂ ਦੇ ਲੋਕਾਂ ਦੀ ਮੰਗ ਆ ਕਿ ਇਹ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ, ਕਿਉਂਕਿ ਜੇਕਰ ਇਹ ਸੜਕ ਨਾ ਬਣੀ ਤਾਂ ਆਉਣ ਵਾਲੇ ਸਮੇਂ ਵਿੱਚ ਇਹਦੇ ਰਾਜਨੀਤਿਕ ਜਿਹੜੇ ਨਤੀਜੇ ਆ ਇਸ ਇਲਾਕੇ ਦੇ ਹੋਰ ਵੀ ਜ਼ਿਆਦਾ ਵੱਖਰੇ ਤਰੀਕੇ ਦੇ ਨਿਕਲਣਗੇ। ਧੰਨਵਾਦ।
ਸਰਕਾਰ ਇਸ ਵੇਲੇ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ। ਸਾਡੇ ਸਰਕਾਰ ਨੂੰ ਇਹ ਬੇਨਤੀ ਆ ਕਿ ਇਹ ਕਿਉਂ ਇਸ ਰੋਡਾਂ ਦੇ ਬਾਰੇ ਕਿਉਂ ਨਹੀਂ ਸੋਚ ਰਹੀ? ਜੋ ਇਹਨੇ ਵਾਅਦੇ ਕੀਤੇ, ਉਹ ਵਾਅਦੇ ਕਿਉਂ ਨਹੀਂ ਪੂਰੇ ਕਰ ਰਹੇ? ਨਾ ਤਾਂ ਰੋਡਾਂ ਪੱਖੋਂ, ਨਾ ਐਜੂਕੇਸ਼ਨ ਪੱਖੋਂ ਤੇ ਨਾ ਹੀ ਹੈਲਥ ਪੱਖੋਂ ਮੇਰੇ ਖਿਆਲ ਨਾਲ ਸਰਕਾਰ ਬਿਲਕੁਲ ਕਮਜ਼ੋਰ ਔਰ ਨਿਕੰਮੀ ਹੈ। ਮੈਂ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਜੀ ਜਿਹੜੀ ਇਹ ਨਵਾਂਸ਼ਹਿਰ ਰੋਡ ਆ, ਇਹ ਫੋਰ ਲੇਨ ਹੋਣਾ ਚਾਹੀਦਾ ਆ, ਇਹਦੇ ਵਿੱਚ ਡਿਵਾਈਡਰ ਲੱਗਣੇ ਚਾਹੀਦੇ ਆ, ਇਹਦੇ ਵਿੱਚ ਲਾਈਟਾਂ ਲੱਗਣੀਆਂ ਚਾਹੀਦੀਆਂ ਆ ਤੇ ਰੋਡ ਤੇ ਇੱਕ ਐਂਬੂਲੈਂਸ ਜ਼ਰੂਰ ਖੜ੍ਹੀ ਹੋਣੀ ਚਾਹੀਦੀ ਹੈ। ਤੇ ਜਿਹੜੇ 12-12, 13-13 ਫੁੱਟ ਡੂੰਘੇ ਸਾਈਡਾਂ ਦੇ ਖਤਾਨ ਵਾ, ਉਹ ਜਲਦੀ ਤੋਂ ਜਲਦੀ ਭਰੇ ਜਾਣ। ਔਰ ਮੈਂ ਸਰਕਾਰਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਹਜੇ ਡੁੱਲ੍ਹਿਆਂ ਵੀਰਾਂ ਦਾ ਕੱਖ ਨਹੀਂ ਵਿਗੜਿਆ, ਤੁਸੀਂ ਇਹਨਾਂ ਰੋਡ ਨੂੰ ਜਲਦੀ ਜਲਦੀ ਬਣਾ ਲਓ, ਨਹੀਂ ਤਾਂ ਅਸੀਂ ਤਿਆਰ ਬੈਠੇ ਹਾਂ ਇਹ ਸੰਘਰਸ਼ ਕਰਨ ਨੂੰ।
ਸੋ ਸੁਰਿੰਦਰ ਜੀ ਦਾ ਕਹਿਣਾ ਵਾ ਕਿ ਡੁੱਲ੍ਹਿਆਂ ਬੇਰਿਆਂ ਦਾ ਕੱਖ ਨਹੀਂ ਵਿਗੜਿਆ, ਸਮਾਂ ਹੈਗਾ ਹੱਲੇ। ਇਸ ਸਮੇਂ ਦੇ ਵਿੱਚ ਵਿੱਚ ਇਸ ਸੜਕ ਨੂੰ ਫੋਰ ਲੇਨ ਕਰਕੇ, ਫਲੱਡ ਲਾਈਟਾਂ ਲਾ ਕੇ ਡੂੰਘੇ ਖਤਾਨਾਂ ਨੂੰ ਭਰ ਦਿੱਤਾ ਜਾਵੇ।
ਪ੍ਰੇਮ ਸਿੰਘ ਨਾਂ, ਪਿੰਡ ਦਾਰਾਪੁਰ। ਤੇ ਬਾਂਹ ਟੁੱਟ ਗਈ ਡਿੱਗ ਕੇ ਮੇਰੀ ਸਕੂਟਰੀ ਤੋਂ। ਮੇਰੇ ਕੋਲ ਸਾਰਾ ਸੰਦ ਆ, ਸਭ ਕੁਝ ਹੈਗਾ। ਉਹ ਵਰਤ ਮੇਰਾ ਕੋਈ ਮੁੰਡਾ ਨਹੀਂ, ਮੈਂ ਵੀ ਬੁੱਢੀਆਂ ਹੀ ਆ, ਮੈਂ ਇਕੱਲਾ ਹੀ ਬੰਦਾ ਆ। ਮੇਰਾ ਸੰਦ ਚਲਾਉਣ ਵਾਲਾ ਕੋਈ ਨਹੀਂ ਟਰੈਕਟਰ। ਮੈਂ ਇਕੱਲੇ ਬੰਦੇ ਨੇ ਕਿਰਾਏ ਤੇ ਕੰਮ ਸਾਰਾ ਕਰਾਇਆ। ਉਹ ਮੇਰਾ ਇੰਨਾ ਨੁਕਸਾਨ ਹੋ ਗਿਆ ਬਾਂਹ ਦਾ, ਉਹਦਾ ਹੁਣ ਜ਼ਿੰਮੇਵਾਰ ਕੌਣ ਆ ਦੱਸੋ ਮੈਨੂੰ? ਇਹਦੀ ਭਰਪਾਈ ਕੌਣ ਕਰੂਗਾ? ਇਹ ਦੱਸੋ ਮੈਨੂੰ ਪਹਿਲਾਂ ਤੁਸੀਂ। ਇਹ ਸੜਕ ਦੀ ਹਾਲਤ ਦੇਖੋ ਤੁਸੀਂ, ਪਤਾ ਨਹੀਂ ਕਿੰਨੀ ਦੁਨੀਆ ਰੋਜ਼ ਡਿੱਗਦੀ ਆ। ਹੈਂ, ਮੇਰਾ ਆਪ ਦੇਖੋ, ਫੋਟੋ ਖਿੱਚਦੇ ਹੋਣੇ ਬੰਦੇ, ਦੇਖੋ ਆ ਕੇ ਬਾਂਹ ਮੇਰੀ। ਅੱਜ ਮਾੜਾ ਸਕੂਟਰੀ ਲੈ ਕੇ ਗਿਆ ਮਜਬੂਰੀ ਨੂੰ, ਉਹ ਵੀ। ਇਹਦਾ ਕੋਈ ਹੱਲ ਕਰੋ ਮਹਾਰਾਜ।
ਮੇਰੇ ਨਾਲ ਨੇ ਸੁਰਿੰਦਰ ਸਿੰਘ ਦਾਰਾਪੁਰੀ ਜੀ, ਜਿਹੜੇ ਕਿ ਇਸੇ ਪਿੰਡ ਦੇ ਨੇ, ਤੇ ਨਾਲ ਨੇ ਦੀਦਾਰ ਸਿੰਘ ਡੋਗਰਪੁਰ ਤੋਂ। ਗੜਸ਼ੰਕਰ ਦੇ ਹਾਲਾਤਾਂ ਦੇ, ਜੋ ਸੜਕ ਦੀ ਇਸ Garhshankar nawanshahr ਰੋਡ ਦੀ ਹਾਲਤ ਆ, ਉੱਤੇ ਗੱਲਬਾਤ ਕਰਦੇ ਆ। ਕਿਹੋ ਜਿਹੇ ਹਾਲਾਤ ਆ ਜੀ ਇਸ ਸੜਕ ਦੇ ਜੀ?
ਬਹੁਤ ਬੁਰੇ ਹਾਲਾਤ ਹੈ ਜੀ ਇਸ ਸੜਕ ਦੇ। ਆਏ ਦਿਨ ਹਾਦਸਾ ਵਾਪਰਦਾ ਹੈ, ਜੋ ਅਸੀਂ ਬਹੁਤ ਕੀਮਤੀ ਜਾਨਾਂ ਇਸ ਰੋਡ ਤੇ ਬਚਾਈਆਂ, ਪਰ ਜੋ ਪੰਜਾਬ ਸਰਕਾਰ ਹੈ ਉਹਦੇ ਜੂੰ ਨਹੀਂ ਸਰਕ ਰਹੀ ਹੈ ਜੀ। ਰੋਜ਼ ਹਾਦਸੇ ਵਾਪਰਦੇ ਨੇ। ਅੱਜ ਵੀ ਰਾਤੀ ਹਾਦਸਾ ਵਾਪਰਿਆ, ਜੋ ਇੱਕ ਕਾਰ ਹਾਦਸਾਗ੍ਰਸਤ ਹੋਈ ਹੈ, ਠੀਕ ਹੈ ਜੀ, ਉਹ ਜਾਨ ਬਚ ਗਈ ਉਹਨਾਂ ਦੀ, ਲੇਕਿਨ ਰੋਜ਼ ਹਾਦਸਾ ਵਾਪਰਦਾ ਹੈ। ਤੇ ਜੋ ਇਸ ਰੋਡ ਟੁੱਟੇ ਹੋਣ ਕਾਰਨ ਜੋ ਟ੍ਰੈਫਿਕ ਹੈ, ਉਹ ਵੀ ਬੱਸਾਂ ਵਾਲੇ ਨੇ, ਉਹ ਜਿਹੜਾ ਮੋਟਰਸਾਈਕਲ, ਸਕੂਟਰ, ਕਾਰ ਹੈ, ਉਹਨਾਂ ਨੂੰ ਥੱਲੇ ਲੈਣ ਦੀ ਕੋਸ਼ਿਸ਼, ਰੋਜ਼ ਹਾਦਸੇ ਵਾਪਰਦੇ ਨੇ, ਥੱਲੇ ਆਉਂਦੇ ਨੇ, ਕੋਈ ਫੇਟ ਮਾਰਦੇ ਨੇ, ਇਹ ਬਹੁਤ ਬੁਰੇ ਹਾਲਾਤ ਨੇ।
ਗੱਲ ਕੀਤੀ ਜਾਵੇ ਇਸ ਸੜਕ ਦੀ ਤੇ ਇਸ ਸੜਕ ਤੇ ਮਤਲਬ ਟ੍ਰੈਫਿਕ ਕਿੰਨਾ ਕੁ ਰਹਿੰਦਾ?
ਟ੍ਰੈਫਿਕ ਬਹੁਤ ਜ਼ਿਆਦਾ ਜੀ। ਟ੍ਰੈਫਿਕ ਤਾਂ ਤੁਸੀਂ ਗੱਲ ਕਰੋ ਤਾਂ ਲੰਘ ਨਹੀਂ ਹੁੰਦਾ, ਮੋਟਰਸਾਈਕਲ, ਕਾਰ ਵਾਲੇ ਵੀ ਥੱਲੇ ਹੀ ਲੰਘਦੇ ਨੇ ਜੀ। ਟਿੱਪਰ ਇੰਨਾ ਚੱਲਦਾ ਹੈ ਰਾਤ ਨੂੰ ਤਾਂ, ਤੇ ਸਵੇਰ ਨੂੰ ਨੋ ਐਂਟਰੀ ਦੇ ਵਿੱਚ ਵੀ ਟਿੱਪਰ ਇੱਥੋਂ ਤੁਸੀਂ ਦੇਖ ਸਕਦੇ ਹੋ ਆਉਂਦੇ ਜਾਂਦੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ, ਜਿਹੜੇ ਹਾਦਸੇ ਨੇ ਰੋਜ਼ ਵਾਪਰਦੇ ਨੇ, ਉਹਨਾਂ ਤੋਂ ਲੋਕਾਂ ਨੂੰ ਰਾਹਤ ਮਿਲੇ, ਪਰ ਮੈਨੂੰ ਨਹੀਂ ਲੱਗਦਾ ਕਿ ਇਹ ਸਰਕਾਰ ਕੁਝ ਕਰ ਪਾਏਗੀ।
ਸੋ ਸੁਰਿੰਦਰ ਸਿੰਘ ਦਾਰਾਪੁਰੀ ਜੀ ਪੂਰੀ ਤਰ੍ਹਾਂ ਨਾਉਮੀਦ ਨੇ ਇਸ ਸਰਕਾਰ ਦੇ ਪ੍ਰਬੰਧਾਂ ਤੋਂ, ਤੇ ਉਹਨਾਂ ਨੂੰ ਲੱਗਦਾ ਹੈ ਕਿ ਇਸ ਸੜਕ ਦੇ ਉੱਪਰ ਜਿਸ ਤਰ੍ਹਾਂ ਪਿਛਲੇ ਕਾਫੀ ਸਾਲਾਂ ਤੋਂ ਹਾਲਤ ਬਦ ਤੋਂ ਬਦਤਰ ਬਣੇ ਹੋਏ ਨੇ, ਤੇ ਆਮ ਲੋਕਾਂ ਦੀ ਸਰਕਾਰ ਤੋਂ ਮੰਗ ਹੈ ਕਿ ਇਸ ਸੜਕ ਦੀ ਦਸ਼ਾ ਤੁਰੰਤ ਸੁਧਾਰੀ ਜਾਵੇ। ਧੰਨਵਾਦ। ਗੜਸ਼ੰਕਰ ਤੋਂ ਨਵਾਂਸ਼ਹਿਰ ਰੋਡ ਜਿਹੜਾ, ਇਹ Garhshankar nawanshahr ਰੋਡ ਹੀ ਨਹੀਂ ਹੈਗਾ, ਇਹ ਨਵਾਂਸ਼ਹਿਰ ਹੁਸ਼ਿਆਰਪੁਰ ਦੋ ਡਿਸਟ੍ਰਿਕਟ ਹੈੱਡਕੁਆਟਰ ਨੂੰ ਜੋੜਨ ਵਾਲਾ ਵੀ ਰੋਡ ਹੈ। ਇਸ ਰੋਡ ਦੀ ਹਾਲਤ ਇਸ 9 ਕਿਲੋਮੀਟਰ ਤੇ ਇਹ ਆ ਕਿ ਸੜਕ ਦੇ ਸਾਈਡਾਂ ਤੇ ਬਰਮ ਬਿਲਕੁਲ ਨਾ ਦੇ ਬਰਾਬਰ ਆ, ਡੂੰਘੇ ਖਤਾਨ ਨੇ। ਇਸ ਸੜਕ ਤੇ ਦਸ਼ਾ ਸੁਧਾਰਨ ਦੇ ਲਈ ਦੋਨਾਂ ਪਾਸੇ ਤੇ ਸੜਕ ਦੇ 11-11 ਫੁੱਟ ਸੜਕ ਚੌੜੀ ਕੀਤੀ ਜਾਵੇ, ਦੋ ਦੋ ਕਰਮ ਘੱਟੋ ਘੱਟ ਹੋਵੇ, ਉਸੇ ਨਾਲ ਹੀ ਤਿੰਨ ਤਿੰਨ ਕਰਮ ਦੇ ਘੱਟੋ ਘੱਟ ਬਰਮ ਬਣਾਏ ਜਾਣ, ਤਾਂ ਜੋ ਪੈਦਲ ਚੱਲਣ ਵਾਲੇ, ਕੋਈ ਦੋ ਪਹੀਆ ਵਾਹਨ ਤੇ ਚੱਲਣ ਵਾਲੇ ਜਾਂ ਕਿਤੇ ਖੁਦਾ ਨਾ ਖਾਸਤਾ ਕਿਸੇ ਦੀ ਕੋਈ ਗੱਡੀ ਖਰਾਬ ਹੋ ਜਾਂਦੀ, ਉਹ ਰੋਕਣ ਵਾਸਤੇ ਸਾਈਡ ਤੇ ਜਗ੍ਹਾ ਬਣੀ ਹੋਵੇ। ਇਹ ਸੜਕ ਤੇ ਗੜਸ਼ੰਕਰ ਤੋਂ ਅਲਾਚੌਰ ਤੱਕ, ਅਲਾਚੌਰ ਜਾ ਕੇ ਨਵਾਂਸ਼ਹਿਰ ਡਿਸਟ੍ਰਿਕਟ ਸ਼ੁਰੂ ਹੋ ਜਾਂਦਾ, ਤੇ ਅਲਾਚੌਰ ਤੱਕ ਜੇ ਗੱਲ ਕੀਤੀ ਜਾਵੇ ਤਾਂ ਸੜਕ ਦੇ ਕਿਨਾਰੇ ਕੋਈ ਗੱਡੀ ਖੜੀ ਕਰਨ ਨੂੰ ਥਾਂ ਹੈ ਨਹੀਂ। ਮਤਲਬ ਬੜੀ ਮੁਸ਼ਕਲ ਦੇ ਨਾਲ ਇੱਕ ਦੂਜੇ ਨੂੰ ਪਾਸ ਦੇਣਾ ਪੈਂਦਾ ਵਾ, ਸੜਕ ਦੇ ਉੱਪਰੋਂ ਹੀ ਨਿਕਲਣਾ ਪੈਂਦਾ। ਆਮ ਲੋਕਾਂ ਦੀ ਮੰਗ ਹੈ ਕਿ ਜਿੰਨਾ ਇਲਾਕਾ ਗੜਸ਼ੰਕਰ ਵਿਧਾਨ ਸਭਾ ਦਾ ਪੈਂਦਾ ਵਾ, ਘੱਟੋ ਘੱਟ ਉਸ ਇਲਾਕੇ ਵਿੱਚ ਤਾਂ ਪਹਿਲ ਦੇ ਆਧਾਰ ਤੇ ਸੜਕ ਨੂੰ ਚੌੜਾ ਕੀਤਾ ਜਾਵੇ ਔਰ ਨਾਲ ਦੀ ਨਾਲ ਸੜਕ ਦੇ ਸਾਈਡ ਤੇ ਬਰਮ ਬਣਾਏ ਜਾਣ। ਜੇ ਗੱਲ ਕੀਤੀ ਜਾਵੇ ਨਵਾਂਸ਼ਹਿਰ ਅਲਾਚੌਰ ਤੋਂ ਜੋ ਨਵਾਂਸ਼ਹਿਰ ਤੱਕ ਦਾ ਸੜਕ ਦਾ ਸਫ਼ਰ ਹੈ, ਜਿੰਨੀ ਕੁ ਸੜਕ ਹੈ 3-4 ਕਿਲੋਮੀਟਰ ਦੀ ਹੋਏਗੀ, ਉੱਥੇ ਦੇ ਹਾਲਾਤ ਇੱਥੇ ਨਾਲੋਂ ਬਿਹਤਰ ਨੇ। ਉੱਥੇ ਸਾਈਡਾਂ ਤੇ ਬਰਮ ਵੀ ਠੀਕ ਨੇ ਔਰ ਸਾਈਡਾਂ ਤੇ ਲੋਕਾਂ ਨੇ ਆਪਣੇ ਹਿਸਾਬ ਨਾਲ ਸੜਕ ਨੂੰ ਸਾਫ਼ ਸੁਥਰਾ ਵੀ ਰੱਖਿਆ ਹੋਇਆ। ਇੱਥੇ ਜੇ ਗੱਲ ਕੀਤੀ ਜਾਵੇ ਅਲਾਚੌਰ ਤੋਂ ਗੜਸ਼ੰਕਰ ਦੀ, ਤਾਂ ਇਸ ਦਰਮਿਆਨ ਡੂੰਘੇ ਖਤਾਨ ਨੇ, ਸੜਕਾਂ ਦੇ ਨਾਲ ਜੋ ਬਰਮ ਨੇ ਉਹ ਬਿਲਕੁਲ ਨਾ ਦੇ ਬਰਾਬਰ ਨੇ। ਸੋ ਆਮ ਲੋਕਾਂ ਦੀ ਮੰਗ ਹੈ, ਸਮੇਂ ਦੀ ਮੰਗ ਹੈ ਕਿ ਇਸ ਪਾਸੇ ਤੁਰੰਤ ਗੌਰ ਕੀਤਾ ਜਾਵੇ। ਔਰ
ਮੈਂ ਰਕੇਸ਼ ਕੁਮਾਰ ਜੀ, ਪਿੰਡ ਪਾਲੇਵਾਲ ਜੀ। ਹਜੇ ਗੜਸ਼ੰਕਰ ਤੋਂ 1 ਕਿਲੋਮੀਟਰ ਹੀ ਦੂਰ ਗਏ ਤਾਂ ਜੀ, ਸੜਕ ਦੀ ਇੰਨੀ ਮਾੜੀ ਹਾਲਤ ਹੈ ਜੀ, ਸਾਡੇ ਮੋਟਰਸਾਈਕਲ 'ਚ ਪਤਾ ਨਹੀਂ ਕੀ ਵੱਜਾ ਚੈਨ ਦੇ ਵਿੱਚ, ਜਾਣੀ ਚੈਨ ਟੁੱਟ ਗਈ ਆ, ਜਾਣੀ ਬਿਲਕੁਲ ਹਾਲਾਤ ਮਾੜੇ ਆ ਜੀ ਸੜਕ ਦੇ। ਪਹਿਲਾਂ ਸੋਚ ਕੇ ਜਾਈਦਾ ਵੀ ਘੁੰਮ ਕੇ ਜਾਈਏ, ਬੰਗਿਆਂ 'ਚੋਂ ਜਾਈਏ ਜੀ। ਹਾਲਾਤ ਇਹਦੇ ਮਾੜੇ, ਕਦੇ ਪਿੰਡਾਂ 'ਚੋਂ ਜਾਈਦਾ, ਵਿੱਚੋਂ ਘੁੰਮ ਘੁੰਮ ਕੇ, ਸਿੱਧਾ ਜਾਣਾ ਤਾਂ ਬਹੁਤ ਔਖਾ ਹੈ ਜੀ। ਬਿਲਕੁਲ ਨਹੀਂ ਜੀ, ਰਾਤ ਨੂੰ ਤਾਂ ਬਿਲਕੁਲ ਨਹੀਂ ਜੀ, ਦਿਨੇ ਨਹੀਂ ਲੰਘ ਹੁੰਦਾ, ਰਾਤ ਨੂੰ ਤਾਂ ਇੱਕ ਪਾਸੇ ਜੀ। ਉਹਨੇ ਦੇਖੋ ਟੋਏ, ਥਾਂ ਥਾਂ ਟੋਏ ਆ ਜੀ, ਇਹਨਾਂ ਨੇ ਡੂੰਘੇ ਖੱਡੇ ਆ ਜੀ, ਉੱਪਰ ਬਹੁਤ ਲੰਘਦੇ ਜੀ। ਨਹੀਂ, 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 ਸਾਈਡ ਦਿੰਦੇ ਨਹੀਂ ਜੀ, ਜਾਣ ਕੇ ਇੱਕ ਸਾਈਡ ਨੂੰ ਰੱਖਦੇ ਆ, ਜਿੱਧਰ ਬੰਦਾ ਤੁਰਿਆ ਉੱਧਰ ਹੀ ਸਾਨੂੰ ਰੱਖਦੇ ਜ਼ਿਆਦਾ।